ਸਾਂਭ ਕੇ ਰੱਖੀਆਂ ਜਾਂਦੇ, ਸਾਰਿਆਂ ਨੂੰ ਦਰਸ਼ਨ ਕਰਾਉਂਦੇ ਨੇ। ਉਹਨਾਂ ਨੇ ਸਮਾਂ ਰੱਖਿਆ ਕਿ ਇਸ ਸਮੇਂ ਤੋਂ ਸਵੇਰੇ ਅੱਠ ਚਾਹੇ ਸ਼ਾਇਦ, ਕਿਉਂਕਿ ਦਾਸ ਉਸੇ ਸਥਾਨ ਦੇ ਭਰਿਆ, ਕਿਉਂਕਿ ਨਾਲ ਹੀ ਮਸਤੂਆਣਾ ਸਾਹਿਬ ਉੱਥੇ ਰਹਿ ਕੇ ਰਾਤ ਲਈ ਆ ਤੇ ਉੱਥੇ ਜਾਣਾ ਹੁੰਦਾ ਸੀ, ਅਕਸਰ ਜਾਂਦੇ ਸੀ, ਤੇ ਉਹਨਾਂ ਸਮਾਂ ਵੀ ਉੱਥੇ ਲਿਖਿਆ ਹੋਇਆ। ਲੇਕਿਨ ਨਾਲ ਇੱਕ ਬੋਰਡ ਦੇ ਉੱਪਰ ਉਹਨਾਂ ਇਹ ਵੀ ਲਾਇਆ ਕਿ ਜਿਹੜੀ ਵੀ ਸੰਗਤ ਮੱਥਾ ਟੇਕਣ ਆਵੇ, ਕਿਰਪਾ ਕਰਕੇ ਇੱਕ ਰੁਪਈਆ ਵੀ ਕੋਈ ਕਿਸੇ ਮੱਥਾ ਨਾ ਟੇਕੇ। ਉੱਥੇ ਮਾਇਆ ਵਾਸਤੇ ਉਹਨਾਂ ਨੇ ਕਹਿਣਾ, ਕਹਿੰਦੇ ਕਿ ਮਾਇਆ ਇੱਥੇ ਬਿਲਕੁਲ ਨਹੀਂ ਰੱਖਦੇ। ਇਹ ਕੜਾਹ ਪ੍ਰਸ਼ਾਦ ਦੇ ਉਹ ਆਪਣੇ ਪੱਲਿਓਂ ਬਣਾਉਂਦੇ, ਆਪ ਸੇਵਾ ਕਰਦੇ ਨੇ ਤੇ ਸਾਰਾ ਦਿਨ ਜਾਣ ਵਾਲੇ ਦਰਸ਼ਨ ਕਰਨ ਵਾਲੇ ਨੂੰ ਦੇਗ ਵਰਤਾਉਂਦੇ ਨੇ। ਇਹ ਹੈ ਸਿੱਖੀ। ਹੁਣ ਵੇਖੋ ਤੁਸੀਂ, ਗੁਰੂ ਘਰਾਂ ਦੇ ਪਿੱਛੇ, ਗੋਲਕਾਂ ਪਿੱਛੇ ਕਿੰਨੇ ਕੁ ਲੜਦੇ ਨੇ, ਲੇਕਿਨ ਜਿਨ੍ਹਾਂ ਨੂੰ ਗੁਰੂ ਨੇ ਨਿਵਾਜਿਆ, ਅੱਜ ਕਈ ਉਹਨਾਂ ਦੀ, ਜਦੋਂ ਦਾਸ ਉੱਥੇ ਹੁੰਦਾ ਸੀ ਤਾਂ ਮੇਰੇ ਖਿਆਲ ਤੇਰ੍ਹਵੀਂ ਪੀੜ੍ਹੀ ਚੱਲਦੀ ਸੀ ਉਹਨਾਂ ਦੀ, ਤੇਰ੍ਹਵੀਂ ਪੀੜ੍ਹੀ, ਚੌਦ੍ਹਵੀਂ ਪੀੜ੍ਹੀ ਲਾ ਲਈ, ਲੇਕਿਨ ਅੱਜ ਵੀ ਉਹ ਇੱਕ ਰੁਪਈਆ ਵੀ ਕਿਸੇ ਤੋਂ ਨਹੀਂ ਲੈਂਦੇ ਕਿ ਮੱਥਾ ਕਿਸੇ ਨੇ ਰੁਪਈਏ ਦੇ ਨਾਲ ਨਹੀਂ ਟੇਕਣਾ। ਜਿਹੜਾ ਆਉਂਦਾ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਦਰਸ਼ਨ ਕਰੇ, ਮੱਥਾ ਟੇਕ ਕੇ ਜਾਵੇ, ਲੇਕਿਨ ਕਿਸੇ ਨੂੰ ਕੋਈ ਭੇਟਾ ਨਹੀਂ ਦੇਣੀ। ਇਹ ਹੁੰਦੀ ਸਿੱਖੀ ਕਿ ਜਿਹਨੇ ਗੁਰੂ ਦੀ ਦਰ ਦੀ ਸਿੱਖੀ ਮੰਗੀ ਨਾ, ਫਿਰ ਗੁਰੂ ਜੀਵਨ ਵਿੱਚ ਘਾਟਾ ਕਿਸੇ ਦਾ ਰਹਿਣ ਨਹੀਂ ਦਿੰਦਾ। ਤੇ ਜਦੋਂ ਤੱਕ ਸੰਸਾਰ ਰਹੇਗਾ, ਗੁਰੂ ਕੀ ਬਾਤਾਂ ਹੋਣਗੀਆਂ, ਸਾਧੂ ਕੀ ਤਲਵੰਡੀ ਦਾ ਜ਼ਿਕਰ ਹੋਣਾ ਤੇ ਨਾਲ ਚੌਧਰੀ ਡੱਲਾ ਸਿੰਘ ਦਾ ਵੀ ਜ਼ਿਕਰ ਹੋਣਾ, ਕਿਉਂਕਿ ਸੇਵਾ ਕੀਤੀ ਉਹਨੇ ਬੜੀ। ਉਸ ਵੇਲੇ ਵਜ਼ੀਰ ਖਾਨ ਨੇ ਵੀ ਲਿਖਿਆ ਸੀ ਚੌਧਰੀ ਡੱਲਾ ਸਿੰਘ ਨੂੰ ਕਰਕੇ ਸਤਿਗੁਰਾਂ ਨੂੰ ਮੇਰੇ ਹਵਾਲੇ ਕਰ ਦਿਓ, ਤੇ ਚੌਧਰੀ ਡੱਲਾ ਨੇ ਇੱਕਦਮ ਕਰਾਰਾ ਜਵਾਬ ਦਿੱਤਾ ਕਰਕੇ ਵਜ਼ੀਰ ਖਾਨ, ਭੁੱਲ ਕੇ ਵੀ ਇਸ ਪਾਸੇ ਨਾ ਆਵੀਂ, ਕਿਉਂਕਿ ਤੇਰਾ ਟਾਕਰਾ ਕਰਨ ਵਾਸਤੇ ਕਹਿੰਦੇ ਕਿ ਮੇਰੇ ਪੰਜ ਸੌ ਜਵਾਨ ਬੈਠੇ, ਨਾਲ ਹੋਰ ਸੰਗਤ ਹੈ, ਆਪਣੀ ਹਾਰ ਖਾ ਕੇ ਜਾਏਗਾ, ਤੇਰੇ ਪੱਲੇ ਕੱਖ ਨਹੀਂ ਆਉਣਾ, ਕਿਉਂਕਿ ਸਾਨੂੰ ਸਾਰੇ ਇਲਾਕੇ ਦਾ ਪਤਾ ਹੈ, ਇੱਧਰ ਆਉਂਦਾ ਹੀ ਆ ਨਾ ਕਦੇ। ਵਜ਼ੀਰ ਖਾਨ ਵੀ ਦੰਦ ਪੀਹ ਕਰਾ ਗਿਆ ਉੱਥੇ। ਸੋ ਚੌਧਰੀ ਡੱਲਾ ਉਸ ਸਥਾਨ ਦੇ ਉੱਪਰ ਮੇਰੇ ਸਤਿਗੁਰੂ ਵਿਦਵਾਨ ਲਿਖਦੇ ਨੇ, ਜਿਵੇਂ ਕੱਲ੍ਹ ਮੈਂ ਅਰਜ਼ ਕੀਤੀ ਕਿ ਗਿਆਨੀ ਗਿਆਨ ਸਿੰਘ ਨੇ ਲਿਖਿਆ ਕਿ ਚੌ ਸਤਿਗੁਰੂ ਜੀ ਸਾਹਿਬ ਦਾ ਜਿਹੜਾ ਦਰਮਿਆਨ ਸਮਾਂ ਨਾ ਮੇਰੇ ਸਤਿਗੁਰਾਂ ਨੇ ਸਾਧੂ ਕੀ ਤਲਵੰਡੀ ਵਿੱਚ ਬਤੀਤ ਕੀਤਾ ਤੇ ਅਨੇਕਾਂ ਨੂੰ ਨਿਵਾਜਿਆ, ਤੇ ਅੱਜ ਜਦੋਂ ਜਾਂਦੇ ਆ ਤੇ ਉਹ ਪੰਜਵਾਂ ਅਕਾਲ ਤਖਤ ਹੈ, ਉਹ ਪੰਜਵਾਂ ਅਕਾਲ ਤਖਤ ਬਾਅਦ ਵਿੱਚ।